ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚਾ ਸਿੱਖ ਜਗਤ ਬਾਰ-ਬਾਰ ਕੇਂਦਰ ਸਰਕਾਰ ਤੋਂ ਮੰਗ ਕਰਦਾ ਆ ਰਿਹਾ ਹੈ ਕਿ ਜਿਹੜੇ ਸਾਡੇ ਬੰਦੀ ਸਿੰਘ ਨੇ ਔਰ ਜਿਨ੍ਹਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ, ਤੀਹ ਤੀਹ ਪੈਂਤੀ ਪੈਂਤੀ ਸਾਲ ਜਿਨ੍ਹਾਂ ਨੂੰ ਜੇਲ੍ਹਾਂ ਦੇ ਵਿੱਚ ਹੋ ਗਏ, ਔਰ ਸਾਡੀ ਬਾਰ-ਬਾਰ ਮੰਗ ਇਹ ਰਹੀ ਹੈ ਕੇਂਦਰ ਸਰਕਾਰ ਦੀ, ਜਿਹੜੇ ਬੀਜੇਪੀ ਸਰਕਾਰ ਪਾਸੋਂ, ਕਿ ਇਹਨਾਂ ਸਿੰਘਾਂ ਦੀ ਰਿਹਾਈ ਕੀਤੀ ਜਾਵੇ। ਲੇਕਿਨ ਬੜੇ ਦੁੱਖ ਦੀ ਗੱਲ ਹੈ ਕਿ ਜੋ ਪਿਛਲੇ ਦਿਨੀ ਸਰਦਾਰ ਗੁਰਮੀਤ ਸਿੰਘ ਜੀ ਇੰਜੀਨੀਅਰ, ਔਰ ਜਿਨ੍ਹਾਂ ਨੂੰ ਪੱਕੀ ਜਿਹੜੀ ਸੀ ਔਰ ਪਰੋਲ ਦੇ ਉੱਤੇ ਆਏ ਸੀ ਔਰ ਜ਼ਮਾਨਤ ਉਹਨਾਂ ਨੂੰ ਮਿਲੀ ਹੋਈ ਸੀ, ਅੱਜ ਜਿਹੜੀ ਪਤਾ ਲੱਗਿਆ ਕਿ ਉਹ ਜੇਲ੍ਹ ਚਲੇ ਗਏ ਨੇ ਔਰ ਉਹਨਾਂ ਦੀ ਜ਼ਮਾਨਤ ਜਿਹੜੀ ਹੈ ਉਹ ਰੱਦ ਹੋ ਗਈ ਹੈ। ਇੱਥੋਂ ਪਤਾ ਲੱਗਦਾ ਹੈ ਜਿੱਥੇ ਕੇਂਦਰ ਸਰਕਾਰ ਸਿੱਖਾਂ ਨਾਲ ਅਨਿਆਂ ਕਰ ਰਹੀ ਹੈ, ਸਿੱਖਾਂ ਨਾਲ ਧੱਕਾ ਕਰ ਰਹੀ ਹੈ, ਉਹਦੇ ਨਾਲ ਨਾਲ ਅੱਜ ਪੰਜਾਬ ਦੀ ਜਿਹੜੀ ਆਮ ਪਾਰਟੀ ਦੀ ਸਰਕਾਰ ਹੈ ਔਰ ਜਿਹਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਇਹ ਸਰਕਾਰ ਵੀ ਹਮੇਸ਼ਾ ਸਿੱਖਾਂ ਦੇ ਉਹ ਧੱਕਾ ਜਿਹੜਾ ਹੋ ਰਿਹਾ ਹੈ, ਜੋ ਸਾਡੀਆਂ ਮੰਗਾਂ ਨੇ, ਉਹਨਾਂ ਨੂੰ ਹਮੇਸ਼ਾ ਇਹ ਅਣਗੌਲਿਆ ਕਰ ਰਹੀ ਹੈ। ਬਹੁਤ ਅਫਸੋਸ ਦੀ ਗੱਲ ਹੈ ਕਿ ਅੱਜ ਭਗਵੰਤ ਮਾਨ ਦੀ ਸਰਕਾਰ ਨੇ ਔਰ ਗੁਰਮੀਤ ਸਿੰਘ ਇੰਜੀਨੀਅਰ ਜਿਹੜਾ ਆਪਣੇ ਘਰੇ ਰਹਿ ਕੇ ਆਪਣੀ ਪਿੱਛੇ ਪੱਕੀ ਜ਼ਮਾਨਤ ਤੇ ਆਇਆ ਸੀ ਔਰ ਆਪਣਾ ਜੀਵਨ ਗੁਜ਼ਾਰ ਰਿਹਾ ਸੀ, ਉਹਨਾਂ ਦੀ ਜਿਹੜੀ ਜ਼ਮਾਨਤ ਹੈ ਉਹ ਵੀ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਹੈ ਐਸੀ ਔਰ ਰਿਪੋਰਟ ਦੇ ਕੇ ਔਰ ਉਹ ਵੀ ਜਿਹੜੀ ਹੈ ਕੈਂਸਲ ਕਰਵਾ ਦਿੱਤੀ ਹੈ, ਉਹਨਾਂ ਨੂੰ ਜਾਣਾ ਪਿਆ। ਜਿਹੜਾ ਭਗਵੰਤ ਮਾਨ ਦਾ ਚਿਹਰਾ ਜਿਹੜਾ ਉਹ ਨੰਗਾ ਹੋ ਗਿਆ ਕਿ ਇਹ ਜਿੱਥੇ ਪੰਜਾਬ ਵਿਰੋਧੀ ਚਿਹਰਾ, ਅਸੀਂ ਪਹਿਲਾਂ ਵੀ ਕਹਿੰਦੇ ਹੋਏ ਸੀ ਜਿਹੜੀ ਆਮ ਪਾਰਟੀ ਦੀ ਸਰਕਾਰ ਹੈ ਭਗਵੰਤ ਮਾਨ ਦੀ, ਕੇਂਦਰ ਤੋਂ ਚੱਲਦੀ ਹੈ, ਜੋ ਕੇਂਦਰ ਦੇ ਆਦੇਸ਼ ਆਉਂਦੇ ਨੇ ਔਰ ਕੇਂਦਰ ਤੋਂ ਉਹੀ ਆਦੇਸ਼ ਇਹ ਪੰਜਾਬ ਦੇ ਉੱਤੇ ਲਾਗੂ ਕਰਦੇ ਨੇ। ਔਰ ਸਿਰਫ ਤੇ ਸ਼੍ਰੋਮਣੀ ਅਕਾਲੀ ਦਲ ਹੀ ਜਿਹੜੀ ਪੰਜਾਬੀਆਂ ਦੀ ਖੇਤਰੀ ਪਾਰਟੀ ਹੈ, ਪੰਜਾਬ ਦੀ ਮਾਂ ਪਾਰਟੀ ਹੈ, ਹਮੇਸ਼ਾ ਉਹ ਸਿੱਖ ਕੌਮ ਦੇ ਦੁੱਖਾਂ ਦਰਦਾਂ ਨੂੰ ਜਾਣਦੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੰਥ ਦੀ ਆਵਾਜ਼ ਹੈਗੀ, ਸੋ ਹਮੇਸ਼ਾ ਉਹਨਾਂ ਨੇ ਸਿੱਖ ਪੰਥ ਦੀ ਆਵਾਜ਼ ਨੂੰ ਅੱਗੇ ਤੱਕ ਪਹੁੰਚਾਇਆ ਹੈ। ਸੋ ਅੱਜ ਮੈਂ ਇਸ ਗੱਲ ਦੀ ਬਹੁਤ ਘੋਰ ਨਿੰਦਿਆ ਕਰਦਾ ਤੇ ਗੁਰਮੀਤ ਸਿੰਘ ਦੀ ਜਿਹੜੀ ਇੰਜੀਨੀਅਰ ਦੀ ਔਰ ਜਿਹੜੀ ਜ਼ਮਾਨਤ ਹੈ ਉਹ ਰੱਦ ਹੋਈ ਹੈ। ਇੱਥੋਂ ਤੱਕ ਕਿ ਉਹਦੀ ਮਾਂ ਦੇ ਵੀ ਔਰ ਉਹਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ, ਉਹਦੇ ਜਿਹੜੇ ਜ਼ਮਾਨਤੀ ਤੇ ਉਹਨਾਂ ਨੂੰ ਵੀ ਜਿਹੜੀ ਹੈ ਪੰਜਾਬ ਸਰਕਾਰ ਦੀ ਪੁਲਿਸ ਜਿਹੜੀ ਹੈ ਉਹਨਾਂ ਦੇ ਘਰਾਂ ਵਿੱਚ ਜਾ ਰਹੀ ਹੈ। ਇਹ ਬਹੁਤ ਹੀ ਮੈਂ ਸਮਝਦਾ ਨਿੰਦਣਯੋਗ ਹੈ, ਇਹਦੀ ਮੈਂ ਘੋਰ ਨਿੰਦਿਆ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।